ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਸੱਤ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਜੀ। ਸੱਤੇ ਮੱਝਾਂ ਸੂਈਆਂ ਸੂਈਆਂ, ਛੇ ਮੱਝਾਂ ਦੇ ਮਗਰ ਬੱਚੇ ਤੇ ਇੱਕ ਬੱਚੇ ਤੋਂ ਬਿਨਾਂ ਹੋਊਗੀ, ਹੈ ਨਾ ਜੀ। ਰੇਟ ਹੋਊਗਾ ਜੀ ਅੱਜ ਦੀ ਵੀਡੀਓ ਦੇ ਵਿੱਚ ਚਾਲੀ ਹਜ਼ਾਰ ਤੋਂ ਲੈ ਕੇ ਤੇ ਸੱਤਰ ਹਜ਼ਾਰ ਰੁਪਏ ਤੱਕ। ਤੇ ਦੋਸਤੋ ਦੁੱਧ ਹੋਊਗਾ ਅੱਜ ਤੋਂ ਜਿਹੜੀ ਅੱਜ ਦੀ ਵੀਡੀਓ ਬਣਾਉਣੀ ਆ ਸੱਤ ਅੱਠ ਕਿਲੋ ਤੋਂ ਲੈ ਕੇ ਤੇ ਦਸ ਬਾਰਾਂ ਕਿਲੋ ਦੇ ਲਾਗੇ ਬਣ ਤੱਕ ਜੀ। ਬੱਚੇ ਦੋਸਤੋ ਤਿੰਨ ਆ ਸਾਹਮਣੇ ਫਿਰਦੇ ਜੇ ਤੇ ਤਿੰਨ ਬੱਚੇ ਆ ਇਧਰ ਆ ਭਾਜੀ ਵਾਲੇ ਪਾਸੇ। ਠੀਕ ਹੈ ਜੀ, ਛੇ ਮੱਝਾਂ ਦੇ ਮਗਰ ਬੱਚੇ ਤੁਹਾਨੂੰ ਮੈਂ ਦਿਖਾਤੇ ਆ। ਲਓ ਜੀ, ਫੇਰ ਤੁਹਾਨੂੰ ਵੀਡੀਓ ਵਿੱਚ ਡਿਟੇਲ ਦੱਸ ਦਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਬਾਈ ਗੁਰਵਰਿਆਮ ਸਿੰਘ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ ਜੀ। ਹਾਂਜੀ ਬਾਈ ਗੁਰਵਰਿਆਮ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ ਭਾਜੀ। ਅੱਜ ਹੁਣ ਮਾਲ ਮੂਲ ਹੀ ਡੰਗਰ ਹੈਗੇ ਸੀ ਬਾਰਾਂ ਪੰਦਰਾਂ ਤੇ ਕੋ ਵਿਕੇ ਉਗੇ ਚੜਾ ਚੜੂ ਕੇ ਤੇ ਆ ਤੇ ਗਏ ਨਹੀਂ ਅੱਜ ਫਿਰ ਮਾਲ ਦਾ ਕਰਕੇ, ਨਾਲੇ ਵੀਡੀਓ ਬਣਾਉਣੀ, ਭੈਣ ਭਰਾਵਾਂ ਦਾ ਫੋਨ ਬੜਾ ਆਉਂਦਿਆ ਤੇ ਵੀਡੀਓ ਕੱਲੇ ਕੱਲੇ ਨੂੰ ਪਾਈ ਨਹੀਂ ਜਾਂਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹੋ ਹੀ ਟਾਈਮ ਲਿਆ ਸਾਰਿਆਂ ਤੋਂ ਵੀ ਭੈਣ ਭਰਾਵਾਂ ਤੋਂ ਕੋਈ ਨਹੀਂ।
ਮਤਲਬ ਇਹ ਗੱਲ ਵੀ ਕਿਰਪਾ ਮਾਲਕ ਦੀ, ਚਲੋ ਮੇਲਾ ਲੱਗਾ, ਰੌਣਕਾਂ ਲੱਗੀਆਂ ਹੈ।
ਹਾਂਜੀ ਹਾਂਜੀ, ਆ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ, ਕੋਈ ਨਹੀਂ ਤੇ ਕੋਈ ਗੱਲ ਨਹੀਂ ਜੇ ਨਾ ਕਿਸੇ ਦਾ ਫੋਨ ਚੱਕਿਆ ਗਿਆ ਹੋਊਗਾ, ਕੋਈ ਨਹੀਂ।
ਨਹੀਂ ਕੋਈ ਗੱਲ ਨਹੀਂ, ਚਲੋ ਹੋ ਜਾਂਦਾ ਵਾ। ਹਾਂਜੀ ਹਾਂਜੀ ਹਾਂਜੀ,
ਹੁਣ ਫੋਨ ਸਾਰਿਆਂ ਨੂੰ ਆਪਾਂ ਵਾਪਸ ਕਰਕੇ ਜਿਹਦਾ ਫੋਨ ਆਇਆ ਤੇ ਲਿੰਕ ਆਪਾਂ ਵੀਡੀਓ ਦਾ ਪਾ ਦੇਣਾ ਜਾਂ ਦੱਸ ਦੇਣਾ ਵਾ, ਭੈਣ ਭਰਾ ਵੇਖ ਕੇ ਤੇ ਫਿਰ ਆਪਾਂ ਨੂੰ ਫੋਨ ਫੇਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤੇ ਹਾਂਜੀ ਹਾਂਜੀ ਹਾਂਜੀ
ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਜੀ,
ਸੱਤ ਨਗ ਵਿਕਾਊ ਜੇ ਭਾਜੀ ਅੱਜ।
ਠੀਕ ਹੈ ਜੀ।
ਹਾਂਜੀ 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 ਹਾਂ
ਛੇ ਬੱਚਿਆਂ ਵਾਲੇ ਤੇ ਇੱਕ ਬਿਨਾਂ ਬੱਚੇ ਤੋਂ, ਹਾਂਜੀ ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲੇ ਨੰਬਰ ਤੋਂ।
ਭਾਜੀ, ਪਹਿਲੇ ਪਹਿਲੇ ਸੂਏ ਦੀਆਂ ਚਾਰ ਝੋਟੀਆਂ ਜੀ ਆਪਣੇ ਤੋਂ, ਤੇ ਬਾਕੀ ਗਾੜੀ ਦੂਜਾ ਸੂਆ, ਤੀਜਾ ਸੂਆ, ਤਿੰਨ ਮਹੀਆਂ ਉਹ ਵੀ ਹੈਗੀਆਂ।
ਅੱਛਾ, ਪਹਿਲੇ ਸੂਏ ਚਾਰ ਝੋਟੀਆਂ, ਹਰ ਇੱਕ ਵੈਰਾਈਟੀ ਹੈਗੀ ਜੀ ਜੀ।
ਹਰ ਇੱਕ ਵੈਰਾਈਟੀ ਹੈਗੀ ਜੀ। ਭਾ ਆਪਣੇ ਤੋਂ ਹੋਊਗਾ, ਮੰਨ ਲਓ ਭਾ ਹੈਗਾ ਇਹ ਸੱਤਰ ਤੀਕ ਲੈ ਕੇ,
ਠੀਕ ਹੈ ਜੀ। ਹਾਂਜੀ, ਚਾਲੀ ਤੋਂ ਲੈ ਕੇ ਤੇ ਸੱਤਰ ਤੱਕ।
ਹਾਂ ਚਾਲੀ ਤੋਂ ਲੈ ਕੇ ਸੱਤਰ ਤੀਕਰ ਪਹੁੰਚ ਵਾਲਾ ਭਾ, ਉਦਾਂ ਸਤਾਹਠ ਤੋਂ ਲੈ ਕੇ ਸੈਂਤੀ ਤੀਕਰ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਸ਼ੁਰੂ ਕਰੀਏ, ਦੱਸੋ ਜੀ ਵਿਰਾਮ ਜੀ ਇਹਦੇ ਬਾਰੇ। ਪਹਿਲਾ ਨੰਬਰ ਜੀ।
ਇਹ ਭਾਜੀ ਸੂਆ ਪਹਿਲਾ ਜੀ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਜੀ ਠੀਕ ਹੈ ਜੀ।
ਤੇ ਦੁੱਧ ਹੈਗਾ ਜੀ ਝੋਟੀ ਕੋਲ ਨੌ ਦਾ ਜਾਂ ਅੱਠ ਲਾਵੇ ਪੱਕਾ।
ਅੱਠ ਲੀਟਰ ਮੰਨ ਕੇ ਸੌਦਾ ਕਰ ਲਿਓ ਕੋਈ ਭੈਣ ਭਰਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਮਗਰ ਇਹਦੇ ਕੱਟਾ ਕੱਟੀ,
ਲਓ ਜੀ, ਬੱਚਾ ਦੋਸਤੋ ਇਹਦੇ ਮਗਰ ਆ ਜੇ ਕੱਟਾ।
ਇਹਦੇ ਮਗਰ ਆ ਕੱਟਾ ਜੇ ਭਾਜੀ।
ਹਾਂਜੀ, ਠੀਕ ਹੈ ਜੀ।
ਇੱਕ ਆਪਣਾ ਮੈਂ ਥਾਂ ਬਣਾਇਆ, ਭੈਣ ਭਰਾਵਾਂ ਨੂੰ ਆਨੇ ਬੱਚੇ ਹੀ ਖੁੱਲੇ ਛੱਡਦੇ ਆ।
ਅੱਛਾ, ਬੱਚੇ ਏਦਾਂ ਖੁੱਲੇ ਫਿਰਦੇ ਹੈ ਨਾ ਜੀ, ਆਪਦੇ ਮਜ਼ੇ ਨਾਲ ਪੱਠੇ ਟੱਕੇ ਖਾਂਦੇ ਆ।
ਹਾਂਜੀ ਹਾਂਜੀ ਹਾਂ, ਜੇ ਭੈਣ ਭਰਾ ਚਲੋ ਖੜਦੇ, ਜਗ੍ਹਾ ਬਣਾਈ ਹੋਵੇ ਨਾ ਉਦਾਂ ਤੇ ਖੁੱਲਾ ਛੱਡਿਆ ਹੋਵੇ ਨਾ ਕੱਟੀ ਕੱਟਾ, ਤੇ ਥੋੜਾ ਡੰਗਰ ਜਿਹੜਾ ਡੰਗਰ ਐਕਟਿਵ ਰਹਿੰਦਾ ਥੋੜਾ ਜਿਹਾ।
ਹਾਂਜੀ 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 ਹਾਂਜੀ, ਆਪਦੇ ਮਜ਼ੇ ਨਾਲ ਤੁਰੇ ਫਿਰਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਦੁੱਧ ਅੱਠ ਕਿਲੋ ਮੰਨ ਕੇ ਕੋਈ ਸੌਦਾ ਕਰੇ, ਹੈ ਨਾ ਜੀ।
ਅੱਠ ਮੰਨ ਲਏ ਜੀ ਕੋਈ।
ਜੀ, ਸੂਆ ਪਹਿਲਾ ਹੈ ਨਾ।
ਹਾਂ, ਸੂਆ ਪਹਿਲਾ, ਚਵਾਈ ਚੂਈ ਦੀ ਇੱਕ ਨੰਬਰ ਆ।
ਠੀਕ ਹੈ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਕੋਈ ਪੰਦਰਾਂ ਕੁ ਦਿਨ ਹੋਏ ਹੋਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਪਹੁੰਚ ਭਾਜੀ ਇਦਾਂ ਦੀਆਂ ਝੋਟੀਆਂ ਦਾ ਤੇ ਕਈ ਤੇ ਲੱਖ ਲੱਖ ਕਰੀ ਜਾਂਦੇ ਆ।
ਹਾਂਜੀ।
ਤੇ ਬਾਕੀ ਇੱਕ ਗੱਲ ਜੇ ਵੀ ਮਾਲ ਨਾ ਸਾਰਾ ਕੋ ਰਾਤ ਨੂੰ ਆਇਆ, ਉਹ ਹੁਣ ਸਵੇਰੇ ਆਇਆ ਤੇ ਦੂਜਾ ਥਾਂ ਕਰਕੇ ਡੰਗਰ ਥੋੜਾ ਜਿਹਾ ਮੰਨ ਲਓ ਓਪਰਾ ਥਾਂ ਤੇ ਥੋੜਾ ਪੱਠੇ ਪੁੱਠੇ ਨਹੀਂ ਖਾਦੇ।
ਹੂੰ ਓਪਰਾ ਕਰਦੇ ਹਨ। ਹਾਂ
ਹਰ ਵੀਡੀਓ ਜ਼ਿਕਰ ਕਰਦੇ ਹੋ ਆਪਣਾ ਸੈਲਜ ਜਾਂ ਚਾਰ ਤੇ ਡੰਗਰ ਥੋੜਾ ਘਰ ਦਾ ਵੀ ਕਰਦਾ, ਤਾਂ ਇਹ ਨਾ ਕੋ ਆਖੇ ਵੀ ਡੰਗਰ ਲੱਸਾ, ਥੋੜਾ ਜਿਹਾ ਭੁੱਖੇ ਆ ਡੰਗਰ ਤੜਕਾ ਕਰਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦੀ ਕਰਦੀ ਹੈ ਪਝੱਤਰ ਚ ਪਹੁੰਚ।
ਕਰੋ ਜੀ, ਜ਼ਰੂਰ ਕਰੋ। ਪਹਿਲੀ ਵਾਰ ਹੀ ਵੱਟ ਕੱਢਦੇ, ਉਹ ਪਹਿਲੇ ਨੰਬਰ ਤੋਂ ਵੱਟ ਕੱਢ ਛੱਡੇ।
ਹਾਂਜੀ, ਤਿਹੱਤਰ ਚ ਇਹਦੀ ਪੂਰੇ ਸੱਤਰ ਚ ਪਹੁੰਚ ਜੇ।
ਹਾਂਜੀ ਹਾਂਜੀ।
ਗੱਡੀ ਕੋ ਆਪਦੀ ਲਿਆਊ, ਸਤਾਹਠ ਹਜ਼ਾਰ ਦੀ ਮਹੀਂ ਦੇਣੀ, ਦੋ ਡੰਗ ਆਪਣੇ ਘਰੇ ਚੋਗੇ ਕਰੇ।
ਸਤਾਹਠ ਹਜ਼ਾਰ। ਠੀਕ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਸੂਆ ਪਹਿਲਾ, ਦੁੱਧ ਅੱਠ ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਤੇ ਬੱਚਾ ਦੇ ਮਗਰ ਕੱਟਾ ਜੇ। ਸੱਤਰ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਇਸ ਮੱਝ ਦੀ ਹੋਊਗੀ ਦੋਸਤੋ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਤੇ ਫਿਰ ਦੋਸਤੋ ਹੋਊਗੀ ਸਤਾਹਠ ਹਜ਼ਾਰ ਰੁਪਏ। ਇਧਰ ਨੂੰ ਤੁਰਨੀ ਹੈ।
ਐ ਇਹਨੂੰ ਤੋਰ ਦਿੰਦੇ ਮਾਰ ਆ ਪੁੱਤ।
ਲਓ ਤੋਰੋ ਜੀ, ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਵੇਖੋ ਪਿੱਠ ਪੁੜਾ ਮਹਿੰ ਦਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਵੀ ਰੱਖਦੀ ਜੇ, ਪੈਰ ਵਾਈਟ ਆ, ਪੂੰਛ ਵਾਈਟ ਆ, ਚਿਹਰੇ ਦੇ ਵੀ ਕੱਟ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਲਿਆਓ ਜੀ, ਮੋੜੋ ਜੀ। ਆ ਲਓ,
ਭੈਣ ਭਰਾਵਾਂ ਦੇ ਫੋਨ ਵੜਿਆ ਇਹ ਤਾਂ ਨਹੀਂ ਚੁੱਕਿਆ, ਮਾਲ ਭਾਜੀ ਲੱਭਾ ਨਹੀਂ। ਕੱਲ ਹੀ ਡੰਗਰ ਸਾਰੇ ਫਿਰ ਤੁਰ ਕੇ ਲਏ ਜੀ ਹਿਸਾਬ ਨਾਲ।
ਠੀਕ ਹੈ ਜੀ।
ਕੱਲ ਛੇ ਵਜੇ ਦੇ ਤੜਕੇ ਤੇ ਗਏ ਤੇ ਰਾਤ ਨੌ ਦਸ ਵਜੇ ਆਏ ਜੀ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਦੋਸਤੋ ਪਤਲੀ ਚਮੜੀ, ਬਿਲਕੁਲ ਸਿੰਗਲ ਹੱਡੀ ਮੱਝ। ਲਓ ਜੀ, ਕਰੋ ਚੈੱਕ। ਨੰਬਰ ਪਹਿਲਾਂ ਤੁਹਾਨੂੰ ਦਿਖਾਤਾ ਜੀ, ਜਿਹਦੀ ਪਹੁੰਚ ਹੈਗੀ ਸੱਤਰ ਹਜ਼ਾਰ ਚ। ਆ ਲਓ ਜੀ, ਥਣਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ। ਧਾਰਾਂ ਧੂਰਾਂ ਵਰਿਆਮ ਜੀ ਚਾਰੇ ਥਣਾਂ ਦੇ ਬਰਾਬਰ।
ਮੈਂ ਨਾ ਭਾਈ ਬਰਾਬਰ ਆ, ਚੋਣ ਬਾਕੀ ਇੱਕ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਆਓ ਜੀ ਦੋ ਨੰਬਰ ਤੇ।
ਇਹ ਵੀ ਭਾਜੀ ਸੂਆ ਪਹਿਲਾ ਜੇ ਝੋਟੀ ਦਾ, ਤੇ ਸਾਂਭੀ ਨਹੀਂ ਕਿਸੇ ਨੇ, ਸਾਂਭੀ ਨਹੀਂ ਆ।
ਹਾਂਜੀ, ਇਹ ਥੋੜੀ ਜੀ ਲਿੱਸਾ ਪਾਉਂਦਾ ਰੱਖਦੀ ਹੈ ਨਾ ਜ਼ਿਆਦਾ। ਹਾਂ
ਦੁੱਧ ਕੰਡਾ ਲਾਵਾਂ ਦਸ ਲੀਟਰ ਹੋਊਗਾ ਝੋਟੀ ਥੱਲੇ।
ਠੀਕ ਹੈ ਜੀ, ਜਿਹੜਾ ਆਪਾਂ ਚਵਾ ਦੇਣਾ
ਹਾਂਜੀ ਹਾਂਜੀ। ਚਵਾ ਦੇਣਾ ਆਪਾਂ ਅੱਠ ਕਹਿ ਕੇ ਦੇਣੀ।
ਅੱਠ ਲੀਟਰ ਮੰਨ ਕੇ ਸੌਦਾ ਕਰ ਲਏ ਕੋਈ ਭੈਣ ਭਰਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਜੀ,
ਇਹਦੇ ਮਗਰ ਕਟਾ ਹੋਏ ਦਿਖਾ ਦੇਣੇ ਬੱਚਿਆਂ ਦਾ।
ਲਓ ਜੀ, ਬੱਚਾ ਜੀ ਇਹਦੇ ਮਗਰ ਕੱਟਾ ਇਹਦੇ ਮਗਰ ਵੀ।
ਇਹਦੇ ਮਗਰ ਕਟਾ ਜੇ ਭਾਜੀ।
ਠੀਕ ਹੈ ਜੀ।
ਇਹ ਵੀ ਸੂਈ ਆ ਕੋ ਪੰਦਰਾਂ ਵੀਹਾਂ ਦਿਨਾਂ ਦੀ।
ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਇਹਦੇ ਵਿੱਚ ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ।
ਸੂਆ ਪਹਿਲਾ। ਇਹ ਤੇ ਝੋਟੀ ਬੜੀ ਮੰਨ ਲਓ ਨਸਲ ਕਸਲ ਆਈ, ਹੁਣ ਬੰਦਿਆਂ ਸਾਂਭੀ ਨਹੀਂ, ਰੋਲੀ ਪਈ ਆ।
ਹਾਂਜੀ ਹਾਂਜੀ
ਆਪਾਂ ਨੇ ਚਲੋ ਜਿਹੜਾ ਸਾਂਭ ਵਾਲਾ ਬੰਦਾ ਖੜੂਗਾ ਤੇ ਆਪ ਗੁਣ ਗਾਊਗਾ ਝੋਟੀ।
ਹਾਂਜੀ ਹਾਂਜੀ।
ਦੁੱਧ ਦੇ ਹਿਸਾਬ ਨਾਲ ਜੇ ਹਿਸਾਬ ਲਾਈਏ ਤੇ ਭਾਜੀ ਇਹਦਾ ਮੁੱਲ ਹੀ ਕੋਈ ਨਹੀਂ।
ਠੀਕ ਹੈ ਜੀ। ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਇਹਦਾ ਬਿਲਕੁਲ ਜਾਇਜ਼ ਆ ਜੀ, ਜਾਇਜ਼ ਜਿੰਨੇ ਦੀ ਦੇ ਹੀ ਦੇਣੀ ਆਪਾਂ।
ਹਾਂਜੀ, ਦੇ ਦੇਣੀ। ਹਾਂਜੀ ਹਾਂਜੀ।
ਇਹਦੀ ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਜੀ।
ਅੱਛਾ ਜੀ,
ਗੱਡੀ ਕੋ ਆਪਦੀ ਲਊ, ਸੱਠ ਹਜ਼ਾਰ ਦੀ ਮਹੀਂ ਦੇਣੀ ਹੈ।
ਸੱਠ ਹਜ਼ਾਰ ਚ ਮਿਲਣੀ ਜੇ, ਅੱਠ ਲੀਟਰ ਦੁੱਧ, ਤਾਜ਼ੀ ਸੂਈ ਬਿਲਕੁਲ।
ਹਾਂਜੀ ਹਾਂਜੀ। ਦੁੱਧ ਨੌ ਦਸ ਲੀਟਰ ਹੀ ਹੋਊਗਾ, ਆਪਾਂ ਅੱਠ ਕਹਿਣ ਦਾ।
ਠੀਕ ਹੈ ਜੀ। ਆ ਲਓ ਜੀ, ਕਰ ਲਓ ਚੈੱਕ।
ਹਾਂਜੀ।
ਲਿਆਓ ਜੀ।
ਹਾਂਜੀ ਵਰਿਆਮ ਜੀ, ਦੱਸੋ ਜੀ ਇਹਦੇ ਬਾਰੇ ਜੀ, ਦੋ ਨੰਬਰ ਬਾਰੇ।
ਇਹ ਭਾਜੀ ਪਹਿਲਾ ਸੂਆ ਝੋਟੀ ਏ, ਤੇ ਸੂਈ ਨੂੰ ਹੋਏ ਜੇ ਕੋ ਪੰਦਰਾਂ ਵੀਹ ਦਿਨ, ਮਗਰ ਇਹਦੇ ਕੱਟਾ ਜੇ, ਕੱਟੇ ਨੂੰ ਮਰਾ ਦੀ ਝਾਤੀ।
ਹਾਂਜੀ। ਅੱਛਾ ਜੀ। ਇਹਦੇ ਇਹਦੇ ਮਗਰ ਕੱਟਾ ਜੀ। ਲਿਓ ਜੀ, ਕੱਟਾ ਨੂੰ ਦਿਖਾਓ ਜੀ। ਲਓ ਜੀ, ਆ ਜੇ ਬੱਚਾ ਦੇ ਮਗਰ ਕੱਟਾ, ਪੰਦਰਾਂ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਤੇ ਇਹਦੇ ਥੱਲੇ ਵਰਿਆਮ ਜੀ ਦੁੱਧ ਕਿੰਨਾ ਤਿਆਰ ਆ?
ਦੁੱਧ ਭਾਜੀ ਨੌ ਦਸ ਲੀਟਰ ਹੋਊਗਾ, ਕੰਡਾ ਲਾਵਾਂ, ਪਰ ਆਪਾਂ ਅੱਠ ਆਖਣਾ ਜੀ।
ਹਾਂਜੀ ਹਾਂਜੀ। ਅੱਠ ਲੀਟਰ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈ, ਹੈ ਨਾ ਜੀ?
ਹਾਂਜੀ ਹਾਂਜੀ, ਸੂਆ ਪਹਿਲਾ।
ਸੂਆ ਪਹਿਲਾ।
ਹਾਂਜੀ ਹਾਂਜੀ।
ਕਿੰਨੇ ਚ ਪਹੁੰਚ ਹੋਊਗੀ ਇਹਦੀ?
ਇਹਦੀ ਪਹੁੰਚ ਭਾਜੀ ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊ, ਸੱਠ ਹਜ਼ਾਰ ਦੀ ਝੋਟੀ ਦੇਣੀ।
ਹਾਂਜੀ। ਲਓ ਜੀ ਦੋਸਤੋ, ਕਰ ਲਓ ਚੈੱਕ, ਤਰੇਹਠ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਮਿਲਣੀ ਜੀ ਮੱਝ ਸੌ ਕਿਲੋਮੀਟਰ ਤੱਕ।
ਸਿਰਫ ਸਾਂਭੀ ਨਹੀਂ, ਸਿਰਫ ਭਾਜੀ ਸਾਂਭੀ ਨਹੀਂ, ਸਾਂਭੀ ਨਹੀਂ ਕਿਸੇ ਨੇ।
ਹਾਂਜੀ।
ਹਾਂ,
ਆ ਲਓ ਜੀ,
ਸਾਂਭੀ ਨਹੀਂ ਝੋਟੀ ਕਿਸੇ ਨੇ। ਦੁੱਧ ਦਸ ਲੀਟਰ ਹੀ ਚੋਊ ਅਗਲਾ ਖੜ ਕੇ।
ਇਹਦੀ ਪਹੁੰਚ ਆ ਦੋਸਤੋ ਤਰੇਹਠ ਹਜ਼ਾਰ ਰੁਪਏ ਦੇ ਵਿੱਚ, ਜੇ ਕੋਈ ਵੀਰ ਗੱਡੀ ਆਪਣੇ ਲੈ ਫਿਰ ਸੱਠ ਹਜ਼ਾਰ ਰੁਪਏ ਚ ਤੁਹਾਨੂੰ ਮਿਲ ਜਾਣੀ ਜੀ। ਤਾਜੀ ਸੂਈ ਮੈਂ, ਅੱਠ ਕਿਲੋ ਦੁੱਧ ਮੌਕੇ ਦਾ ਤਿਆਰ, ਤੇ ਬੱਚਾ ਇਹਦੇ ਮਗਰ ਕੱਟਾ, ਸੂਆ ਪਹਿਲਾ।
ਹਾਂਜੀ,
ਲਓ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਸੋਹਣੇ ਨਿਖੜਵੇਂ ਥਣ ਲੱਗੇ ਚਾਰੇ ਗੈਪ ਦੇ ਵਿੱਚ। ਸਿਰਫ ਸਾਂਭ ਤੋਂ ਥੋੜੀ ਜਿਹੀ ਕੱਚੀ ਹੈ, ਬਾਕੀ ਕੋਈ ਕਮੀ ਨਹੀਂ ਗੀ।
ਇਹ ਤੇ ਭਾਜੀ ਇਹਨੂੰ ਇਦਾਂ ਵਾ ਵੰਡ ਵੰਡ ਚਰ ਗਿਆ ਨਾ ਮਹੀਨਾ, ਇਹਨੇ ਬਣ ਜਾਣਾ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਕਰਤੂਤ ਹੈਗੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ ਹਾਂ।
ਦੱਸੋ ਜੀ ਤਿੰਨ ਨੰਬਰ ਬਾਰੇ।
ਗਾੜੀ ਭਾਜੀ ਫੇਰ ਪਹਿਲਾ ਸੂਆ ਜੀ।
ਅੱਛਾ, ਇਹ ਵੀ ਪਹਿਲਾ ਸੂਏ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ, ਇਹਦੇ ਮਗਰ ਕੱਟੀ ਜੇ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ, ਲਿਆਓ ਜੀ ਕੱਟੀ ਵਿਖਾਈਏ। ਆਹ ਲਓ ਜੀ, ਬੱਚਾ ਬਹੁਤ ਸੋਹਣਾ,
ਤੇ ਸੂਈ ਨੂੰ ਇਹਨੂੰ ਭਾਜੀ ਕੋਈ ਪੱਚੀ ਕੁ ਦਿਨ ਮਹੀਨਾ ਹੋ ਗਿਆ।
ਮਹੀਨੇ ਦੇ ਲਾਗੇ ਬੰਨ ਲਾ ਲਿਆ ਹੈ ਨਾ ਜੀ।
ਹਾਂ, ਮਗਰ ਇਹਦੇ ਕੱਟੀ ਆ।
ਠੀਕ ਹੈ ਜੀ। ਅੱਛਾ ਜੀ, ਦੁੱਧ ਕਿੰਨਾ ਜੀ?
ਹਾਂਜੀ ਹਾਂਜੀ। ਦੁੱਧ ਭਾਜੀ ਇਸ ਲਈ ਜਿਹੜਾ ਪੱਕਾ ਸੱਤ ਲੀਟਰ ਦੁੱਧ ਜੀ।
ਸੱਤ ਲੀਟਰ ਮੰਨ ਕੇ ਕੋਈ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ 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 ਹਾਂਜੀ।
ਇਹਦੀਆਂ ਦੋਸਤੋ ਕਰੋ ਚੈੱਕ, ਅੱਖਾਂ ਦੋਵੇਂ ਬਿੱਲੀਆਂ ਬਣ ਕੇ ਤੁਹਾਨੂੰ ਦਿਖਾ ਦੇਣਾ, ਫੇਸ ਕੁਆਲਿਟੀ ਦੀ ਕਰ ਲਿਓ ਚੈੱਕ।
ਹਾਂ, ਤੇ ਬਾਕੀ ਇਹ ਆ ਵੀ ਚਲੋ ਜਿੱਦਾਂ ਦਾ ਡੰਗਰ ਉਦਾਂ ਦੇ ਆਪਾਂ ਭਾਅ ਰੱਖੇ ਆ।
ਆ ਲਓ ਜੀ, ਵੇਖੋ ਜੀ। ਅੱਛਾ ਵਰਿਆਮ ਜੀ, ਇਹਦੀ ਪਹੁੰਚ ਕਿੰਨੇ ਚ ਕਰ ਦੇਣੀ?
ਇਹਦੀ ਜਾਇਜ਼ ਹੀ ਆ ਜੀ, ਇਹਦੀ ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ।
ਹਾਂਜੀ। ਅੱਛਾ ਜੀ,
ਗੱਡੀ ਕੋ ਆਪਦੀ ਲਿਆਉਂਦਾ, ਪੰਜਾਹ ਹਜ਼ਾਰ ਦੀ ਦੇਣੀ ਜੈਸ।
ਪੰਜਾਹ ਹਜ਼ਾਰ ਦੀ ਮਿਲ, ਦੋ ਮੱਝਾਂ ਮਿਲਣੀਆਂ ਪੰਜਾਹ ਹਜ਼ਾਰ ਹੈ ਨਾ, ਨਾਲ ਸੱਤ ਕਿਲੋ ਦੁੱਧ ਮਿਲਣਾ।
ਹਾਂਜੀ ਹਾਂਜੀ ਹਾਂਜੀ। ਮਗਰ ਕੱਟੀ ਵੀ ਆ ਜੀ ਇਹਦੇ। ਹਾਂ, ਹਾਂਜੀ ਹਾਂਜੀ।
ਹਾਂ, ਦੁੱਧ ਨਾਲ ਸੱਤ ਕਿਲੋ ਦੁੱਧ। ਲਓ ਜੀ, ਕਰ ਲਓ ਚੈੱਕ
ਜ਼ਿਆਦਾ ਮੁੱਲ ਕਰਨ ਦਾ ਫਾਇਦਾ।
ਦੋਸਤੋ, ਬਹੁਤ ਵੱਡੀਆਂ ਆਫਰਾਂ, ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੇ ਲਿਆ ਫਿਰ ਪੰਜਾਹ ਹਜ਼ਾਰ ਰੁਪਇਆ, ਤੇ ਇਹਦੇ ਮਗਰ ਕੱਟੀ ਜੇ ਤਾਂ ਦੁੱਧ ਵੀ ਸੱਤ ਕਿਲੋ ਨਾਲ ਤਿਆਰ ਜੀ। ਚੈੱਕ ਕਰ ਲਿਓ ਦੋਸਤੋ, ਸੋਹਣੀ ਮੱਝ ਹੈ, ਸੂਆ ਪਹਿਲਾ ਸੂਈ ਇਹਦੀ। ਤਿੰਨ ਨਗ ਤੁਹਾਨੂੰ ਵਿਖਾ ਚੁੱਕਾ ਤੇ ਤਿੰਨੇ ਨਗ ਜਿਹੜੇ ਹੁਣ ਤੱਕ ਪਹਿਲਾ ਸੂਏ ਹੈ ਜੀ। ਬਹੁਤ ਸੋਹਣੀ ਮੱਝ ਦੋਸਤੋ, ਦੇਖੋ ਕਰੋ ਚੈੱਕ। ਪਸ਼ੂ ਨਾ ਸਿਆਲ ਦੇ ਵਿੱਚ ਹਰ ਇੱਕ ਵੀਰ ਨੇ ਪੱਠੇ ਬੀਜੇ ਹੁੰਦੇ, ਹਰੇ ਪੱਠੇ ਜਾਂ ਸਾਈਲੇਜ ਹੁੰਦਾ, ਤੇ ਪਸ਼ੂ ਸਿਆਲ ਦੇ ਵਿੱਚ ਵੈਸੇ ਰਾਜੀ ਹੋ ਜਾਂਦਾ ਥੋੜਾ ਬੜਾ।
ਉਹ ਚਲੋ ਜੀ, ਇੱਕ ਥੋੜਾ ਤੁਹਾਨੂੰ ਪਤਾ ਥਾਂ ਬਦਲਿਆ ਡੰਗਰ ਕਰਦਾ ਹੀ ਕਰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਆ ਗਿਆ ਵਰਿਆਮ ਜੀ ਨੰਬਰ ਚਾਰ।
ਇਹ ਭਾਜੀ ਪਹਿਲਾ ਸੂਆ ਝੋਟੀ।
ਅੱਛਾ, ਇਹ ਵੀ ਪਹਿਲਾ ਸੂਈ ਹੈ ਜੀ, ਯਾਨੀ ਕਿ ਇੱਕ ਗਰੁੱਪ 'ਚ ਸਾਰੀਆਂ ਪਹਿਲੇ ਸੂਏ ਨੇ।
ਹਾਂਜੀ ਹਾਂਜੀ। ਪਹਿਲਣਾ ਜੀ, ਪਹਿਲਣਾ।
ਹਾਂਜੀ।
ਇਹ ਭਾਜੀ ਇਹਨੂੰ ਸੂਈ ਨੂੰ ਨਾ ਝੋਟੀ ਨੂੰ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋਏ ਹੋਣਗੇ, ਕੋਈ ਤਿੰਨ ਸਾਢੇ ਮਹੀਨੇ, ਤਿੰਨ ਚਾਰ ਲਾਲੇ ਭਾਵੇਂ, ਕੋਈ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹੂੰ ਜੀ। ਅੱਛਾ, ਇਹਦਾ ਬੱਚਾ ਨਹੀਂ ਗਾ ਜੀ।
ਹਾਂ, ਇੱਕ ਮਹੀਨੇ ਦੀ ਬਣੀ ਵੀ ਆ।
ਅੱਛਾ ਜੀ, ਤੇ ਦੁੱਧ ਕਿੰਨਾ ਜੀ ਹੁਣ?
ਹਾਂਜੀ ਹਾਂਜੀ। ਦੁੱਧ ਭਾਜੀ ਦੱਸਾਂ ਗੱਲ ਕੀ, ਆਪਾਂ ਪੱਕੀ ਗੱਲ ਦੱਸਣੀ ਆ।
ਹੂੰ
ਦੁੱਧ ਭਾਜੀ ਉਹਨਾਂ ਛੇ ਵੀ ਆਖਿਆ, ਸੱਤ ਵੀ ਆਖਿਆ, ਆਪਾਂ ਆਪਾਂ ਚੋਇਆ ਵੀ ਆ, ਆਪਾਂ ਪੰਜ ਕਰਕੇ ਦੇਣੀ ਜੀ।
ਹੂੰ ਹਾਂ, ਪੰਜ ਲੀਟਰ ਮੰਨ ਕੇ ਸੌਦਾ ਹੋ ਜਾਏ ਨਾ ਜੀ।
ਹਾਂਜੀ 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 ਹਾਂ
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਕਰਨੀ ਹੈ?
ਭਾਜੀ ਝੋਟੀ ਦੇ ਹਿਸਾਬ ਨਾਲ ਜੇ ਤੇ ਝੋਟੀ ਮਗਰ ਬੱਚਾ ਹੋਵੇ ਫਿਰ ਆਪਾਂ ਵੇਚਣੀ ਸੱਠ ਪੈਂਹਠ ਹਜ਼ਾਰ ਦੀ, ਤੇ ਮੂੰਹ ਦੋਂਦੀ ਜੇ ਕੱਟੀ, ਦੋ ਦੰਦ ਆ, ਮੂੰਹ ਦੋਂਦੀ ਆ ਤੇ ਬੱਚਾ ਉਹਨਾਂ ਸਾਂਭਿਆ ਨਹੀਂ, ਮਾਰਤਾ।
ਠੀਕ ਹੈ ਜੀ। ਅੱਛਾ, ਦੋ ਦੰਦ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ,
ਤੁਹਾਨੂੰ ਪਤਾ ਹੁਣ ਬੱਚੇ ਦੇ ਵੱਟੇ ਨਾਲ ਆਪਾਂ ਲਿਆਂਦੀ, ਬੱਚੇ ਦੇ ਵੱਟੇ ਨਾਲ ਦੇਣੀ ਪੈਣੀ ਗੱਡੀ।
ਠੀਕ ਹੈ ਜੀ।
ਆਪਾਂ ਹੁਣ ਸੱਠ ਨਹੀਂ, ਪੈਂਹਠ ਨਹੀਂ, ਪਚਵੰਜਾ ਨਹੀਂ, ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਦੀ ਸੌ ਕਿਲੋਮੀਟਰ ਦੀ।
ਅੱਛਾ ਜੀ, ਸੰਤਾਲੀ ਹਜ਼ਾਰ, ਸੰਤਾਲੀ ਹਜ਼ਾਰ ਦੀ ਮੱਝ ਮਿਲਣੀ ਹੈ ਜੀ, ਹੈ ਨਾ ਜੀ?
ਜੇ ਕੋਈ ਗੱਡੀ ਆਪਦੀ ਲਿਆਉਂਦਾ ਸੰਤਾਲੀ ਹਜ਼ਾਰ ਦੀ ਮਹੀਂ ਦੇਣੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਪੰਜ ਲੀਟਰ ਦੁੱਧ ਮੰਨ ਕੇ, ਹੈ ਨਾ ਜੀ?
ਹਾਂਜੀ ਪੰਜ ਲੀਟਰ ਮੰਨ ਲਓ ਦੁੱਧ, ਛੇ ਸੱਤ ਲੀਟਰ ਹੋਊਗਾ, ਪਰ ਆਪਾਂ ਪੰਜ ਆਖਣਾ ਜੀ।
ਪੰਜ ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। ਠੀਕ ਹੈ ਜੀ, ਕਰ ਲਓ ਚੈੱਕ।
ਥੋੜਾ ਧੰਨਵਾਦ। ਡੰਗਰ ਨਾ ਡੰਗਰ ਦੂਜੇ ਥਾਂ ਦਾ ਓਪਰਾ ਕਰ ਜਾਂਦਾ ਕਈ।
ਸੂਆ ਪਹਿਲਾ, ਦੋ ਦੰਦ, ਮੂੰਹ ਝੋਟੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਲਓ ਜੀ, ਬਹੁਤ ਸੋਹਣੀ ਝੋਟੀ ਦੋਸਤੋ। ਲਓ ਜੀ, ਕਰੋ ਚੈੱਕ ਜੀ।
ਬਾਕੀ ਇਹ ਆ ਵੀ ਚਲੋ ਰੱਖਣ ਵਾਲੇ ਨੂੰ ਨਹੀਂ ਘਾਟਾ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂ
ਲਓ ਜੀ, ਕਰ ਲਓ ਚੈੱਕ ਜੀ। ਚਾਰ ਨਗ ਦੋਸਤੋ ਤੁਹਾਨੂੰ ਦਿਖਾਤੇ, ਚਾਰੇ ਨਗ ਹੀ ਪਹਿਲੇ ਸੂਏ ਤੇ। ਇਹ ਦੋਸਤੋ ਵੱਡੀ ਆਫਰ ਹੈ ਵੀ ਇਹ ਦੋ ਦੰਦ ਝੋਟੀ ਹੈ ਜੀ, ਬਿਲਕੁਲ ਯਾਨੀ ਕਿ ਖੀਰੀ ਝੋਟੀ ਦੇਣਾ ਤੁਸੀਂ। ਆਹ ਲਓ ਜੀ, ਥਣਾਂ ਦੀ ਕੁਆਲਿਟੀ ਕਰੋ ਚੈੱਕ। ਪੰਜ ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਦਾ ਸੌਦਾ ਕਰੇ ਜੀ। ਇਹ ਤੋਂ ਅੱਗੇ ਆ ਗਿਆ ਗੁਰਬਰਾਮ ਜੀ ਪੰਜ ਨੰਬਰ
ਗਾੜੀ ਭਾਜੀ ਸੂਆ ਤੀਜਾ
ਜੀ।
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ ਡੇਢ ਦੋ ਮਹੀਨੇ।
ਡੇਢ ਤੋਂ ਦੋ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ?
ਹਾਂਜੀ ਹਾਂਜੀ ਹਾਂ।
ਦੁੱਧ ਕਿੰਨਾ ਦੇਣ ਦੀ ਜੀ?
ਦੁੱਧ ਭਾਜੀ ਇਸ ਵੇਲੇ ਸੱਤ ਆ, ਕੋਈ ਛੇ ਲਾ ਲੇ,
ਹਾਂਜੀ, ਛੇ ਮੰਨ ਕੇ ਸੌਦਾ ਕਰੇ, ਹੈ ਨਾ ਜੀ?
ਮਗਰ ਇਹਦੇ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਹੈ ਜੀ। ਲਓ ਜੀ, ਕਰੋ ਚੈੱਕ, ਵੱਡੀ ਆਫਰ।
ਹਾਂਜੀ, ਮਗਰ ਇਹਦੇ ਕੱਟੀ ਆ, ਬਹੁਤ ਸੋਹਣੀ ਲੋਹੀ।
ਲਿਆਓ ਜੀ, ਐਨੂੰ ਕਰੋ ਭਾਜੀ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਲੋਹੀ ਕੱਟੀ ਏ ਤੇ ਚਾਰੂ ਬੜੀ ਆ, ਚਾਰੂ ਬੜੀ ਏ, ਕੱਟੀ ਚਾਰੂ ਬਹੁਤ ਆ।
ਥੋੜੀ ਜਿਹੀ ਭਾਜੀ ਆਨ ਕਰਦੀ ਮੜੀ ਪਰਲੇ ਪਾਸੇ, ਚੰਗੀ ਤਰ੍ਹਾਂ ਵਿਖਾ ਦਈਏ ਭੈਣ ਭਰਾਵਾਂ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਕਰ ਲਓ ਚੈੱਕ।
ਹਾਂਜੀ ਹਾਂਜੀ।
ਆਓ ਜੀ।
ਇਹਦਾ ਭਾਜੀ ਆਪਣੇ ਫਾਰਮ ਦਾ ਸਭ ਤੋਂ ਡਾਊਨ ਰੇਟ ਇਸ ਮੈਂ ਦਾ, ਮਗਰ ਕੱਟੀ।
ਜੀ ਹਾਂਜੀ, ਦੱਸੋ ਜੀ।
ਹਾਂ, ਇਹਦੀ ਭਾਜੀ ਆਪਾਂ ਜੈਸ ਨੂੰ ਵਾਲਾ ਕੰਮ ਕਰਨਾ, ਜੇ ਕਿਸੇ ਨੇ ਕੱਟੀ ਕਟਾਉਣੀ ਤੇ ਆਪਾਂ ਨੂੰ ਵੀ ਕਟਾ ਸਕਦਾ,
ਜੀ। ਅੱਛਾ ਜੀ,
ਠੀਕ ਹੈ ਨਾ।
ਠੀਕ ਹੈ ਜੀ,
ਇਹ ਭਾਜੀ ਕੱਟੀ ਤੇ ਵੀ ਮਿਲਦੀ, ਭਾੜੇ ਤੇ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਹਾਂ, ਦੱਸੋ ਜੀ ਮੁੱਲ ਫਿਰ।
ਤੇ ਇਹ ਭਾਜੀ ਪੂਰੇ ਚਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ ਇਹਦੀ।
ਚਾਲੀ ਹਜ਼ਾਰ ਚ, ਹੈ ਨਾ ਜੀ?
ਹਾਂ, ਜੇ ਕੋਈ ਗੱਡੀ ਆਪਦੀ ਲਿਆਉਂਦਾ ਸੈਂਤੀ ਹਜ਼ਾਰ ਦੀ ਮਹਿੰਗੀ ਦੇਣੀ।
ਠੀਕ ਹੈ ਜੀ। ਛੋਟਾ ਜਿਹਾ ਮੁੱਲ ਦਾ, ਸਭ ਤੋਂ ਛੋਟਾ ਮੁੱਲ, ਇਹ ਸਰਪ੍ਰਾਈਜ਼ ਹੀ ਹੈ ਜੀ ਇੱਕ, ਹੈ ਨਾ?
ਹਾਂਜੀ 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 ਹਾਂ। ਜੇ ਕੋਈ ਪਹੁੰਚ ਆਪਣੇ ਤੋਂ ਚਾਲੀ ਚ ਕਰਾਊਗਾ ਤਾਂ ਪੰਜ ਹਜ਼ਾਰ ਦੀ ਕੱਟੀ ਕਟਾ ਲੇ, ਪੈਂਤੀ ਦੀ ਪਹੁੰਚ ਕਰਦਾ।
ਠੀਕ ਹੈ ਜੀ, ਵਧੀਆ। ਹਾਂ,
ਜੇ ਕੋਈ ਗੱਡੀ ਆਪਦੀ ਲਿਆਉਂਦਾ ਸੈਂਤੀ ਦਾ ਸੌਦਾ ਉਹਦਾ, ਪੰਜ ਪੰਜ ਦੀ ਕੱਟੀ ਕਟਾ ਕੇ ਤੇ ਬੱਤੀ ਦੀ ਮੈਂ ਲੈ ਜਾ।
ਪੈਂਤੀ ਦੀ ਪਹੁੰਚ ਜੀ। ਹਾਂ, ਬੱਤੀ ਹਜ਼ਾਰ ਦੀ ਮੱਝ, ਹੈ ਨਾ ਜੀ?
ਹਾਂਜੀ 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 ਹਾਂਜੀ।
ਬਿਲਕੁਲ ਨਿੱਕਾ ਜਿਹਾ ਰੇਟ ਹੀ ਮਿਲਣਾ ਜੀ। ਲਓ ਜੀ, ਕਰ ਲਓ ਚੈੱਕ।
ਕਿਉਂਕਿ ਭਾਜੀ ਕੱਟੀਆਂ ਦੀ ਆਪਣੇ ਤੋਂ ਡਿਮਾਂਡ ਬੜੀ ਆ, ਤੇ ਬਾਕੀ ਇਹ ਆ ਵੀ ਕੱਟੀ ਤੇ ਵੀ ਮਿਲਦੀ ਆ ਤੇ ਪਹਾੜਾ ਸੁੱਟ ਲੋ ਗਾੜੀ, ਪਹਾੜੇ ਤੇ ਮਿਲਦੀ।
ਠੀਕ ਹੈ ਜੀ, ਹਾਂ, ਠੀਕ ਹੈ ਜੀ। ਉਹ ਆਪਦੀ ਜਿਹੜੇ ਵੀਰ ਭੈਣ ਭਰਾ ਖੜਨੀ ਆ ਤਸੱਲੀ ਕਰ ਹਾਂ ਹਾਂ, ਚੁੰਗ ਜਾਂਦੀ।
ਮੰਨ ਲਓ ਮੜਿਆ ਕੱਟੀ ਗਾੜੀ ਹੁਣ ਜਿੱਦਾਂ ਚਾਹੁੰਦੇ ਆ ਨਾ, ਇਹ ਵੀ ਕੱਟੀ ਪਲੀ ਆ, ਥੱਲੇ ਛੱਡਿਆ ਕੱਟੀ ਚੁੰਗ ਜਾਂਦੀ ਉਸੇ ਵੇਲੇ।
ਹਾਂਜੀ ਹਾਂਜੀ,
ਅਸੀਂ ਮਾੜਾ ਜਿਹਾ ਥੱਲੇ ਮੂੰਹ ਲਵਾ ਕੇ ਜਾਂ ਗਾੜੀ ਬੰਨ ਕੇ ਪਹਾੜਾ ਸੁੱਟ ਦੋ ਗਾੜੀ ਤੇ ਉਸੇ ਵੇਲੇ।
ਠੀਕ ਹੈ ਜੀ। ਚਲੋ ਉਹ ਜਿੱਦਾਂ ਕਿਸੇ ਨੂੰ ਪਸੰਦ ਉਹ ਕਰ ਲੂਗਾ, ਹਨਾ ਜੀ।
ਹਾਂਜੀ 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 ਹਾਂਜੀ। ਬਾਕੀ ਇਹ ਆ ਵੀ ਰੇਟ ਜਾਇਜ਼ ਆ, ਮਗਰ ਕੱਟੀ ਵੀ ਭਾਜੀ ਪੰਜ ਸੱਤ ਹਜ਼ਾਰ ਦੀ ਹੈਗੀ ਇਹਦਾ।
ਲਓ ਜੀ, ਹਾਂ ਹੈਗੀ ਹੈਗੀ ਜੀ, ਹੈਗੀ ਹੈ ਜੀ।
ਹਾਂਜੀ, ਤੁਹਾਨੂੰ ਪਤਾ ਮੁੱਲ ਲੈਣ ਜਾਈਏ ਕੱਟੀ
ਨਾਲੇ ਕੱਟੀ ਹੁਣ ਪਲ ਗਈ ਹੈ ਜੀ, ਹੁਣ ਕੱਟੀ ਤੇ ਮਤਲਬ ਪੱਠੇ ਪੁੱਠੇ ਖਾਣ ਲੱਗ ਪਈ ਵਧੀਆ
ਭਾਜੀ ਦਸ ਹਜ਼ਾਰ ਦੀ ਕੱਟੀ ਆਉਣੀ ਐਡੀ,
ਜੀ। ਲਓ ਜੀ, ਕਰ ਲਓ ਚੈੱਕ ਦੋਸਤੋ, ਸੈਂਤੀ ਜਾਂ ਚਾਲੀ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ ਦੀ,
ਚਾਲੀ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੇ ਗੱਡੀ ਕੋ ਆਪਦੀ ਲਿਆਊ, ਸੈਂਤੀ ਹਜ਼ਾਰ ਦੀ ਦੇਣੀ।
ਸੈਂਤੀ ਹਜ਼ਾਰ ਦੀ ਮੱਝ।
ਹਾਂਜੀ, ਦੁੱਧ ਦੁੱਧ ਸੱਤ ਆ ਜੀ, ਛੇ ਲਾ ਲੇ।
ਲਓ ਜੀ, ਕਰੋ ਚੈੱਕ ਜੀ। ਦੁੱਧ ਸੱਤ ਕਿਲੋ ਮੰਨ ਕੇ ਜੀ, ਛੇ ਮੰਨ ਕੇ ਸੌਦਾ ਕਰੇ ਜੀ ਕੋਈ ਵੀ ਭੈਣ ਭਰਾ।
ਹਾਂਜੀ ਹਾਂਜੀ,
ਆ ਲਓ ਜੀ, ਕਰੋ ਚੈੱਕ ਜੀ।
ਡੇਢ ਦੋ ਮਹੀਨੇ ਸੂਈ ਨੂੰ ਹੋਏ ਜੀ। ਇਹ ਵੀ ਬੰਦਿਆਂ ਦੀ ਸੇਵਾ ਨਹੀਂ ਹੈਗੀ, ਜੇ ਕੋਈ ਸੇਵਾ ਕਰੂਗਾ ਦੁੱਧ ਮੈਂ ਨੇ ਅੱਠ ਲੀਟਰ ਦੇਈ ਜਾਣਾ ਜੀ।
ਠੀਕ ਹੈ ਜੀ, ਡੇਢ ਤੋਂ ਡੇਢ ਤੋਂ ਦੋ ਮਹੀਨੇ ਦਾ ਟਾਈਮ ਹੋ ਗਿਆ ਜੀ ਸੂਈ ਨੂੰ।
ਹਾਂਜੀ, ਦੋ ਮਹੀਨੇ ਸੂਈ ਨੂੰ ਹੋਏ।
ਰਾਜੀ ਹੈ ਦੋਸਤੋ, ਫੇਰ ਵੀ ਪੂਰੀ ਵੇਖ ਲਓ, ਚੈੱਕ ਕਰ ਲਿਓ ਜੀ।
ਚਲੋ ਬਾਕੀ ਕੱਟੀ ਦੇ ਹਿਸਾਬ ਨਾਲ ਭਾਜੀ ਮੁੱਲ ਸਹੀ ਇਹਦਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਿੱਕਾ ਜਿਹਾ ਨਾਰਮਲ ਜਿਹਾ ਰੇਟ ਇਹਦਾ।
ਹਾਂ ਹਾਂਜੀ ਹਾਂਜੀ ਹਾਂਜੀ। ਚਲੋ ਜੀ, ਜਿਹਨੇ ਜੇ ਗਾਂ ਵੀ ਕੋਈ ਲਊਗਾ ਦਸ ਲੀਟਰ ਵਾਲੀ ਤਾਂ ਪੰਜਾਹ ਹਜ਼ਾਰ ਦੀ ਆਉਣੀ ਆ।
ਆਉਣੀ ਹੈ ਜੀ, ਆਉਣੀ ਹੈ
ਇਹ ਮਗਰ ਫੇਰ ਮੱਝ ਤਿਆਰ ਬਣਦੀ ਹੈ ਜੇ ਕੱਟੀ ਹਿਸਾਬ ਨਾਲ ਪਾਲੇ ਜਾਂ ਨਿਕਲੀ।
ਜੀ ਜੀ। ਹਾਂਜੀ ਹਾਂਜੀ, ਆਓ ਜੀ, ਇਹਦੇ ਅੱਗੇ ਛੇ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ। ਇਹਦੇ ਥੱਲੇ ਭਾਜੀ ਅੱਠ ਕਿਲੋ ਦੁੱਧ ਜੀ, ਸੂਈ ਨੂੰ ਇਹਨੂੰ ਹੋਇਆ ਜੀ ਡੇਢ ਕੁ ਮਹੀਨਾ ਦੋ, ਤੇ ਮਗਰ ਇਹਦੇ ਵੀ ਕੱਟੀ ਆ।
ਜੀ ਹਾਂਜੀ,
ਹਾਂ, ਮਗਰ ਇਹਦੇ ਇਹਦੇ ਮਗਰ ਵੀ ਕੱਟੀ ਆ ਜੀ।
ਇਹਦੇ ਮਗਰੋਂ ਕੱਟੀ। ਲਓ ਜੀ, ਹੁਣ ਆ ਗਈ ਜੀ ਕੱਟੀਆਂ ਦੀ ਵਾਰੀ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਕਰੋ ਜੀ ਚੈੱਕ। ਆ ਲਓ ਜੀ, ਸੂਈ ਨੂੰ ਕਿੰਨਾ ਟਾਈਮ ਦੱਸਿਆ? ਡੇਢ ਮਹੀਨਾ,
ਸੂਈ ਨੂੰ ਡੇਢ ਕੁ ਮਹੀਨਾ ਆਇਆ ਦੋ।
ਡੇਢ ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ
ਦੋ ਤਿੰਨ ਮੱਝਾਂ ਦੇ ਮਗਰ ਕੱਟੀਆਂ। ਆ ਜਾਓ ਜੀ,
ਹਾਂਜੀ ਹਾਂਜੀ
ਦੁੱਧ ਅੱਠ ਕਿਲੋ ਮੰਨ ਕੇ ਸੌਦਾ ਕਰੇ ਜੀ ਕੋਈ, ਅੱਠ ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੀ ਪਹੁੰਚ।
ਛੋਟਾ ਭਾ ਬਿਲਕੁਲ
ਹਾਂਜੀ
ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊ, ਪੰਜਾਹ ਹਜ਼ਾਰ ਪੂਰੇ ਦੀ ਮਹੀਂ ਦੇਣੀ, ਨਾਲ ਕੱਟੀ, ਦੁੱਧ ਅੱਠ ਲੀਟਰ।
ਹਾਂਜੀ, ਪੰਜਾਹ ਹਜ਼ਾਰ ਦੀ ਮੱਝ ਮਿਲ ਜਾਣੀ ਹੈ ਨਾ ਜੀ। ਠੀਕ ਹੈ ਜੀ। ਲਓ ਜੀ, ਨਾਲ ਕੱਟੀ ਦੇ ਨਾਲ ਪੰਜਾਹ ਆਪਣੇ ਅੱਠ ਕਿਲੋ ਦੁੱਧ ਤੇ ਨਾਲ ਇੱਕ ਮੱਝ ਪੰਜਾਹ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਜੇ ਸੌ ਕਿਲੋਮੀਟਰ ਦੀ ਪਹੁੰਚ ਕਰਨੀ ਫਿਰ ਤਰਵੰਜਾ ਹਜ਼ਾਰ ਰੁਪਏ।
ਤਰਵੰਜਾ ਦੀ ਜੀ।
ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਕਰ ਲਓ ਚੈੱਕ। ਵੱਡਾ ਕੱਦ ਕਾਠ ਮੈਂ ਦਾ।
ਇਹਦੀ ਭਾਜੀ ਇੱਕ ਫੋਟੋ ਲੈਣੀ ਕੱਟੀਆਂ ਦੇ ਵਿੱਚ।
ਆ ਲਓ ਜੀ, ਕਰੋ ਚੈੱਕ ਜੀ। ਲਿਆਓ ਜੀ, ਲਓ ਜੀ ਦੋਸਤੋ, ਚੈੱਕ ਕਰ ਲਓ। ਥਣ ਨਿਖੜਵੇਂ ਲੱਗੇ ਚਾਰੇ ਗੈਪ ਦੇ ਵਿੱਚ, ਕੋਈ ਫੋਟ ਛਾਂਗੜੀ ਨਾਲ। ਤੇ ਦੋਸਤੋ ਵੱਡੀ ਆਫਰ ਨਾਲ ਦੋ ਤਿੰਨਾਂ ਮੱਝਾਂ ਦੇ ਮਗਰ ਬੱਚੇ ਵੀ ਜਿਹੜੇ ਕੱਟੀਆਂ ਵਾ, ਸੋਹਣੀਆਂ ਪਲੀਆਂ। ਜਦੋਂ ਅੱਗੇ ਆ ਗਿਆ ਜੀ ਸੱਤ ਨੰਬਰ। ਹਾਂਜੀ
ਇਹ ਵੀ ਭਾਜੀ ਸੂਆ ਤੀਜਾ ਜੇ, ਭੈਣ ਭਰਾਵਾਂ ਦੇ ਗਾੜੀ ਆ, ਆਪਦੀ ਕੋਈ ਸਮਝ ਲਾ ਲੇ ਬਾਕੀ।
ਜੀ ਜੀ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਹੈਗਾ ਜੇ ਸੱਤ ਲੀਟਰ।
ਸੱਤ ਲੀਟਰ ਦੁੱਧ, ਛੇ ਮੰਨ ਕੇ ਸੌਦਾ ਕਰ ਲਈ।
ਹਾਂ, ਸੱਤ ਲੀਟਰ ਆ। ਇਹਨੂੰ ਸੂਈ ਨੂੰ ਪੰਦਰਾਂ ਕੁ ਦਿਨ ਹੋਏ ਆ।
ਹਾਂਜੀ,
ਹਾਂ, ਮਗਰ ਕੱਟੀ ਇਹਦੇ ਆ, ਕਰੋ ਇਹਨੂੰ ਫਿਰ ਕੱਟੀ। ਇਹ ਤੇ ਭਾਜੀ ਪੰਜਾਂ ਚੌਂ ਦਿਨਾਂ ਦੀ ਸੂਈ ਸਾਰੀ, ਭੁਲੇਖਾ ਲੱਗ ਗਿਆ, ਪੰਜਾਂ ਚੌਂ ਦਿਨਾਂ ਦੀ ਸੂਈ ਸਾਰੀ ਤੇ ਸੱਤ ਲੀਟਰ ਦੁੱਧ ਤੇ ਮਗਰ ਕੱਟੀ।
ਉਹ ਦੋਸਤੋ ਇਹਦੇ ਮਗਰ ਵੀ ਕੱਟੀ, ਇਹ ਬਿਲਕੁਲ ਤਾਜ਼ੀ ਸੂਈ, ਇਹਦੇ ਮਗਰ ਵੀ ਕੱਟੀ। ਆ ਲਓ, ਠੀਕ ਹੈ ਜੀ, ਠੀਕ ਹੈ। ਲਓ ਜੀ, ਵੱਡੀਆਂ ਆਫਰਾਂ ਜੀ।
ਹਾਂਜੀ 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 ਹਾਂਜੀ।
ਜਿਹੜੇ ਵੀਰ ਭੈਣ ਭਰਾ ਜਿਹੜੇ ਕਟੀਆਂ ਦੇ ਸ਼ੌਕੀਨ ਆ ਮੱਝਾਂ ਦੇ ਮਗਰ ਹੋਈ, ਉਹਨਾਂ ਨੂੰ ਸਾਰੀਆਂ ਮਿਲ ਜਾਂਦੀਆਂ ਹੈ ਨਾ। ਦੁੱਧ ਸੱਤ ਕਿਲੋ ਜੀ।
ਹਾਂਜੀ, ਸੱਤ ਲੀਟਰ।
ਤੇ ਇਹਦਾ ਮੁੱਲ ਜੀ?
ਮੁੱਲ ਇਹਦਾ ਬਿਲਕੁਲ ਜਾਇਜ਼ ਹੈ ਜੀ।
ਹਾਂਜੀ।
ਮਗਰ ਕੱਟੀ ਸੂਈ ਮੈਂ ਤਾਜੀ ਗੱਲਾਂ ਨਾੜੂ ਸਾਹਿਬ ਨਾਲ ਪੰਜਾਂ ਚੌਂ ਦਿਨਾਂ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ। ਅਜੇ ਜਾਨੀ ਕਿ ਬੋਲੇ ਜੀ ਆ।
ਤੇ ਹਾਂ, ਬੌਲੇ ਚ ਹੀ ਆ, ਬੌਲੇ ਚੋਂ ਨਿਕਲੀ ਆ, ਤਾਂ ਮੈਂ ਥੋੜਾ ਜਿਹਾ ਨਾ ਸੂਸਾ ਚ ਆਈ ਆ, ਇੱਕ ਥੋੜਾ ਘਰ ਬਗਾਨਾ।
ਹਾਂ
ਤੇ ਇਹਦੀ ਵੀ ਭਾਜੀ ਆਪਾਂ ਤਾਜੀ ਕਰਕੇ ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਊ, ਪੰਜਾਹ ਹਜ਼ਾਰ ਪੂਰੇ ਦੇਣੀ ਤਾਜੀ ਸੂਈ ਮੈਂ।
ਹਾਂਜੀ, ਪੰਜਾਹ ਹਜ਼ਾਰ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ। ਤਰਵੰਜਾ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਇਹਦੇ ਮਗਰ ਬੱਚਾ ਕੱਟੀ ਜੀ, ਤਾਜੀ ਸੂਈ ਬਿਲਕੁਲ, ਸੱਤ ਕਿਲੋ ਕੋਈ ਬੋਲਾ ਗਿਣ ਲੇ, ਕੋਈ ਦੁੱਧ ਗਿਣ ਲੇ, ਤਿਆਰ ਹੈ।
ਤਾਜੀ ਸੂਈ ਮੈਂ, ਤਾਜੀ ਸੂਈ। ਹਾਂਜੀ ਹਾਂਜੀ,
ਸੂਆ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਤਾਜੀ ਸੂਈ।
ਲਓ ਜੀ, ਕਰੋ ਜੀ ਚੈੱਕ। ਸੂਗੇ ਵੈਸੇ ਪਹੂ ਥੋੜਾ ਜਿਹਾ ਨਾ ਕਰਾ ਲੱਪੇ ਦੇ ਵਿੱਚ ਮਾੜਾ ਜਿਹਾ ਆ ਜਾਂਦਾ।
ਹਾਂਜੀ, ਚਲੋ ਇਹ ਆ ਵੀ ਇਹਨੇ ਸਾਰਾ ਸਾਲ ਦੁੱਧ ਪਿਆਉਣਾ ਜੀ।
ਹਾਂਜੀ ਹਾਂਜੀ। ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣੀ ਮੱਝ ਹੈ ਜੀ। ਰੇਟ ਬਿਲਕੁਲ ਨਾਰਮਲ ਹੋਣਗੇ ਸਾਰੀਆਂ ਮੱਝਾਂ ਦੇ। ਬਾਕੀ ਰੇਟ ਦੋਸਤੋ ਹੁੰਦਾ ਵਾ ਪਹੂ ਦੇ ਹਿਸਾਬ ਨਾਲ, ਉਹਦੀ ਕੁਆਲਿਟੀ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ।
ਆਪਾਂ ਜਿੱਦਾਂ ਦਾ ਡੰਗਰ ਆ ਜੀ ਉਦਾਂ ਦਾ ਮੁੱਲ ਆ। ਹੁਣ ਜਿੰਨਾ ਹੈਗਾ ਉਹਨਾਂ ਦੱਸਣਾ ਜੀ ਆਪਾਂ।
ਹਾਂਜੀ ਹਾਂਜੀ। ਚਲੋ ਜੀ, ਅਜੇ ਤਾਜੀ ਸੂਈ ਹੈ, ਮੈਲਾ ਮੂਲਾ ਮਾਰ ਕੇ ਦੁੱਧ ਕਰ ਜੂਗੀ ਅੱਠ ਨੌ ਕਿਲੋ, ਦਸ ਕਿਲੋ ਵੀ ਕਰ ਸਕਦੀ ਹੈ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ।
ਹਾਂਜੀ ਹਾਂਜੀ, ਨਹੀਂ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਆਪਾਂ ਦਸ ਕਿਲੋ ਆਖਾਂਗੇ, ਆਪਾਂ ਜ਼ਿਆਦਾ ਨਹੀਂ ਆਂਦੇ।
ਹਾਂਜੀ। ਸੱਤ ਨਾਗ ਦੋਸਤੋ ਤੁਹਾਨੂੰ ਦਿਖਾਤੇ, ਜਿਨ੍ਹਾਂ ਦੇ ਵਿੱਚ ਚਾਰ ਨਾਗ ਜਿਨ੍ਹਾਂ ਦੇ ਮਗਰ ਕਟੀਆਂ ਤੇ ਦੋ ਮੱਝਾਂ ਮਗਰ ਕੱਟੇ ਜੀ।
ਹਾਂਜੀ, ਦੋਵਾਂ ਦੇ ਮਗਰ ਕੱਟੇ।
ਦੋਵਾਂ ਦੇ ਮਗਰ ਕੱਟੇ ਤੇ ਇੱਕ ਮੱਝ ਕੱਟੇ ਤੋਂ ਬਿਨਾਂ।
ਹਾਂਜੀ ਹਾਂਜੀ ਹਾਂਜੀ।
ਸੂਏ ਤਾਜੇ ਪਹੂ ਸਾਰੇ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝੰਮ ਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬੋਲੋ ਜੀ ਇੱਕ ਵਾਰੀ ਫੇਰ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹੱਥ ਜੋੜ ਕੇ ਭਾਜੀ ਇਹੋ ਬੇਨਤੀ ਆ ਭੈਣ ਭਰਾਵਾਂ ਗਾੜੀ, ਜੇ ਚਲੋ ਫੋਨ ਲਾਉਂਦੇ ਭੈਣ ਭਰਾ ਕੋਈ ਗੱਲ ਨਹੀਂ, ਆਪਾਂ ਵਾਪਸ ਹਰ ਕੇ ਭੈਣ ਭਰਾ ਨੂੰ ਕਰਦੇ, ਕਿਸੇ ਵੇਲੇ ਚਲੋ ਬਿਜੀ ਹੋਈਦਾ।
ਜੀ। ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਦੂਰ ਵਾਲਾ ਭੈਣ ਭਰਾ ਕੋਈ ਵੀ ਫੋਨ ਕਰਕੇ ਆਵੇ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ।
ਜੀ, ਠੀਕ ਹੈ ਜੀ।
ਸਾਈ ਦਾ ਸਮਾਂ ਸੀਮਿਤ ਹੋਊਗਾ ਚੌਵੀਆਂ ਘੰਟਿਆਂ ਦਾ, ਜੇ ਕੋਈ ਉਸੇ ਵੇਲੇ ਆ ਸਕਦਾ ਸਾਈ ਉਹਨਾਂ ਪਾਵੇ, ਤੇ ਘਰੇ ਆ ਕੇ ਇੱਕ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ। ਤਸੱਲੀ ਗੱਲ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।